Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਬਿਜ਼ਨਸ ਨੂੰ ਹੋਰ ਵੱਡਾ ਕਿਵੇਂ ਬਣਾਇਆ ਜਾਵੇ। ਕਿਸੇ ਬਿਜ਼ਨਸ ਨੂੰ ਸਕੇਲ ਕਰਨਾ ਕਿਸੇ ਕੰਪਨੀ ਨੂੰ ਇਸ ਤਰ੍ਹਾਂ ਵਧਾਉਣ ਫੈਲਾਉਣ ਦੀ ਪ੍ਰਕਿਰਿਆ ਨੂੰ ਦਰਸਾਉਂਦਾ ਹੈ ਜੋ ਟਿਕਾਊ ਹੈ। ਸੋ ਇਸ ਦਾ ਮਤਲਬ, ਕਿਸੇ ਬਿਜ਼ਨਸ ਨੂੰ ਸਕੇਲ ਕਰਨ ਦਾ ਮਤਲਬ ਕੀ ਹੁੰਦਾ ਹੈ ਕਿ ਆਪਣੇ ਬਿਜ਼ਨਸ ਨੂੰ ਵਧਾਉਣਾ, ਉਸ ਨੂੰ ਫੈਲਾਉਣਾ, ਪਰੰਤੂ ਉਹਨੂੰ ਇਸ ਤਰੀਕੇ ਨਾਲ ਵਧਾਉਣਾ ਜਿਹੜਾ ਕਿ ਲੰਬੇ ਸਮੇਂ ਤੱਕ ਟਿਕਾਊ ਹੋ ਸਕੇ। ਇਸ ਨੂੰ ਬਿਜ਼ਨਸ ਨੂੰ ਸਕੇਲ ਕਰਨਾ ਕਿਹਾ ਜਾਂਦਾ ਹੈ। ਔਰ ਜੇ ਤੁਸੀਂ ਆਪਣੇ ਬਿਜ਼ਨਸ ਨੂੰ ਇਸੇ ਤਰ੍ਹਾਂ ਵਧਾਉਣਾ ਚਾਹੁੰਦੇ ਹੋ ਜਾਂ ਸਕੇਲ ਕਰਨਾ ਚਾਹੁੰਦੇ ਹੋ, ਤਾਂ ਉਸ ਦੇ ਲਈ ਕੁਝ ਕਦਮ ਚੁੱਕੇ ਜਾ ਸਕਦੇ ਹਨ, ਜਿਵੇਂ ਕਿ ਆਪਣੀ ਚੁਣੀ ਹੋਈ ਮਾਰਕੀਟ ਨੂੰ ਡਿਫਾਈਨ ਕਰੋ। ਤਾਂ ਸਭ ਤੋਂ ਪਹਿਲਾ ਕਦਮ ਜੋ ਤੁਸੀਂ ਚੁੱਕ ਸਕਦੇ ਹੋ, ਉਹ ਆਪਣੀ ਮਾਰਕੀਟ ਦੇ ਬਾਰੇ ਹੈ। ਆਪਣੇ ਚੁਣੇ ਹੋਏ ਬਾਜ਼ਾਰ ਨੂੰ ਸਪਸ਼ਟ ਕਰਨਾ ਅਤੇ ਡਿਫਾਈਨ ਕਰਨਾ ਹੈ। ਤੁਹਾਡੇ ਆਦਰਸ਼ ਗਾਹਕ ਕੌਣ ਹਨ ਅਤੇ ਉਹਨਾਂ ਦੀਆਂ ਲੋੜਾਂ ਅਤੇ ਤਰਜੀਹਾਂ ਕੀ ਹਨ, ਇਹ ਸਮਝਣ ਦੀ ਸਭ ਤੋਂ ਪਹਿਲਾਂ ਲੋੜ ਹੈ। ਸੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਅਸਲੀ ਗਾਹਕ ਕੌਣ ਹਨ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਲੋੜ ਹੈ, ਉਹ ਕਿਸ ਤਰ੍ਹਾਂ ਦੇ ਪ੍ਰੋਡਕਟ ਨੂੰ ਤਰਜੀਹ ਦਿੰਦੇ ਹਨ ਅਤੇ ਪ੍ਰੋਡਕਟ ਵਿੱਚ ਕਿਸ ਤਰ੍ਹਾਂ ਦੇ ਗੁਣਾਂ ਦੀ ਲੋੜ ਸਮਝਦੇ ਹਨ। ਸੋ ਇਸ ਚੀਜ਼ ਨੂੰ ਸਮਝਣਾ ਜਾਂ ਆਪਣੀ ਮਾਰਕੀਟ ਨੂੰ ਸਮਝਣਾ ਜਾਂ ਆਪਣੇ ਗਾਹਕਾਂ ਦੀਆਂ ਲੋੜਾਂ ਨੂੰ ਸਮਝਣਾ ਸਭ ਤੋਂ ਪਹਿਲਾਂ ਜ਼ਰੂਰੀ ਹੈ, ਜੇ ਅਸੀਂ ਆਪਣੇ ਬਿਜ਼ਨਸ ਨੂੰ ਵਧਾਉਣਾ ਚਾਹੁੰਦੇ ਹਾਂ। ਦੂਸਰੇ ਨੰਬਰ ਤੇ ਆਉਂਦਾ ਹੈ ਕਿ ਇੱਕ ਗਰੋਥ ਪਲਾਨ ਵਿਕਸਿਤ ਕਰੋ। ਇੱਕ ਵਾਰ ਜਦੋਂ ਤੁਸੀਂ ਆਪਣੀ ਟਾਰਗੇਟ ਮਾਰਕੀਟ ਦੀ ਪਛਾਣ ਕਰ ਲੈਂਦੇ ਹੋ, ਤਾਂ ਇੱਕ ਗਰੋਥ ਪਲਾਨ ਬਣਾਓ ਜੋ ਤੁਹਾਡੇ ਬਿਜ਼ਨਸ ਨੂੰ ਮਾਪਣ ਲਈ ਚੁੱਕੇ ਗਏ ਕਦਮਾਂ ਦੀ ਰੂਪਰੇਖਾ ਦੱਸਦਾ ਹੋਵੇ। ਇਸ ਦੇ ਵਿੱਚ ਤੁਸੀਂ ਨਵੇਂ ਬਾਜ਼ਾਰਾਂ ਦੀ ਪਛਾਣ ਕਰਨੀ ਹੈ, ਨਵੇਂ ਪ੍ਰੋਡਕਟ ਜਾਂ ਸਰਵਿਸਿਜ਼ ਦਾ ਵਿਕਾਸ ਕਰਨਾ ਹੈ ਅਤੇ ਮਾਰਕੀਟਿੰਗ ਐਫਰਟਸ ਨੂੰ ਵਧਾਉਣਾ ਹੈ। ਸੋ ਗਰੋਥ ਪਲਾਨ ਦਾ ਮਤਲਬ ਕੀ ਹੁੰਦਾ ਹੈਗਾ? ਜਦੋਂ ਆਪਾਂ ਕਹਿੰਦੇ ਹਾਂ ਕਿ ਤੁਸੀਂ ਆਪਣਾ ਗਰੋਥ ਪਲਾਨ ਵਿਕਸਿਤ ਕਰਨਾ ਹੈ, ਤਾਂ ਇਹਦੇ ਮਤਲਬ ਤੁਸੀਂ ਆਪਣੇ ਪ੍ਰੋਡਕਟ ਲਈ ਜਾਂ ਆਪਣੀਆਂ ਸਰਵਿਸਿਜ਼ ਲਈ ਨਵੇਂ ਬਾਜ਼ਾਰਾਂ ਦੀ ਪਛਾਣ ਕਰਨੀ ਹੈ ਕਿ ਤੁਸੀਂ ਆਪਣੇ ਪ੍ਰੋਡਕਟ ਨੂੰ ਕਿਸ ਜਗ੍ਹਾ ਵੇਚ ਸਕਦੇ ਹੋ, ਨਵੇਂ ਪ੍ਰੋਡਕਟ ਜਾਂ ਸਰਵਿਸਿਜ਼ ਦਾ ਵਿਕਾਸ ਕਰਨਾ ਹੈ, ਚਾਹੇ ਉਹਦੇ ਥੋੜ੍ਹੇ ਬਹੁਤ ਗੁਣਾਂ ਵਿੱਚ ਹੀ ਬਦਲਾਵ ਕਰਦੇ ਜਾਓ। ਸੋ ਨਵਾਂ ਪ੍ਰੋਡਕਟ, ਗਾਹਕ ਜੋ ਹੈ ਹਰ ਵੇਲੇ ਨਵੀਂ ਚੀਜ਼ ਚਾਹੁੰਦਾ ਹੈ ਕੁਝ ਸਮੇਂ ਤੋਂ ਬਾਅਦ। ਸੋ ਨਵੇਂ ਪ੍ਰੋਡਕਟ ਦਾ ਇਜਾਦ ਕਰਨਾ ਜਾਂ ਉਸ ਦੇ ਗੁਣਾਂ ਦੇ ਵਿੱਚ ਥੋੜ੍ਹਾ ਬਹੁਤ ਬਦਲਾਵ ਕਰਨਾ ਇਹ ਵੀ ਸਾਡੇ ਵਿਕਾਸ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਇਸ ਤੋਂ ਇਲਾਵਾ ਮਾਰਕੀਟਿੰਗ ਐਫਰਟਸ ਨੂੰ ਵਧਾਉਣਾ, ਕਿਉਂਕਿ ਪ੍ਰੋਡਕਟ ਤਿਆਰ ਕਰਨਾ ਜਾਂ ਸਰਵਿਸਿਜ਼ ਪ੍ਰੋਵਾਈਡ ਕਰਨਾ ਕਾਫੀ ਨਹੀਂ ਹੈ, ਉਹਨਾਂ ਨੂੰ ਆਪਣੇ ਗਾਹਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਸੋ ਇਹਦੇ ਲਈ ਵੀ ਸਾਨੂੰ ਐਫਰਟਸ ਕਰਨੇ ਪੈਣਗੇ। ਅਗਲਾ ਕਦਮ ਆਉਂਦਾ ਹੈਗਾ ਕਿ ਇੱਕ ਮਜ਼ਬੂਤ ਟੀਮ ਬਣਾਓ। ਜਿਵੇਂ ਜਿਵੇਂ ਤੁਹਾਡਾ ਬਿਜ਼ਨਸ ਵੱਧਦਾ ਹੈ, ਤੁਹਾਨੂੰ ਤੁਹਾਡੀ ਸਹਾਇਤਾ ਲਈ ਇੱਕ ਮਜ਼ਬੂਤ ਟੀਮ ਦੀ ਲੋੜ ਪਵੇਗੀ। ਇਸ ਵਿੱਚ ਨਵੇਂ ਕਰਮਚਾਰੀਆਂ ਨੂੰ ਨਿਯੁਕਤ ਕਰਨਾ, ਕੁਝ ਕੰਮਾਂ ਨੂੰ ਆਊਟਸੋਰਸ ਕਰਨਾ ਜਾਂ ਸਟ੍ਰੈਟੇਜਿਕ ਪਾਰਟਨਰਸ਼ਿਪ ਬਣਾਉਣਾ ਸ਼ਾਮਿਲ ਹਨ। ਸੋ ਜੇ ਆਪਾਂ ਆਪਣੀ ਟੀਮ ਨੂੰ ਵਧਾਉਣਾ ਹੈ, ਜਦੋਂ ਸਾਡਾ ਬਿਜ਼ਨਸ ਫੈਲੇਗਾ ਤਾਂ ਸਾਨੂੰ ਵੱਧ ਟੀਮ ਦੀ ਵੀ ਲੋੜ ਪਏਗੀ। ਉਹਦੇ ਲਈ ਸਾਨੂੰ ਸਮੇਂ-ਸਮੇਂ 'ਤੇ ਨਵੇਂ ਕਰਮਚਾਰੀਆਂ ਨੂੰ ਨਿਯੁਕਤ ਕਰਨਾ ਪਏਗਾ ਅਤੇ ਕੁਝ ਕੰਮਾਂ ਨੂੰ ਆਊਟਸੋਰਸ ਵੀ ਕਰਨਾ ਪਏਗਾ। ਮਤਲਬ ਕੁਝ ਪ੍ਰੋਡਕਟ ਜਿਹੜੇ ਹੈਗੇ ਨੇ, ਅਸੀਂ ਬਾਹਰੋਂ ਵੀ ਤਿਆਰ ਕਰਵਾ ਸਕਦੇ ਹਾਂ ਜਾਂ ਕੁਝ ਸਰਵਿਸਿਜ਼ ਅਸੀਂ ਬਾਹਰੋਂ ਵੀ ਹੈਲਪ ਲੈ ਸਕਦੇ ਹਾਂ, ਜਾਂ ਸਟ੍ਰੈਟੇਜਿਕ ਪਾਰਟਨਰਸ਼ਿਪ ਬਣਾਉਣਾ, ਜਾਂ ਕਿਸੇ ਨਾਲ ਮਿਲ ਕੇ, ਕਿਸੇ ਹੋਰ ਕੰਪਨੀ ਨਾਲ ਜਾਂ ਕਿਸੇ ਹੋਰ ਵਿਅਕਤੀ ਦੇ ਨਾਲ ਪਾਰਟਨਰਸ਼ਿਪ ਕਰਕੇ ਵੀ ਅਸੀਂ ਆਪਣੇ ਬਿਜ਼ਨਸ ਦਾ ਫੈਲਾਅ ਕਰ ਸਕਦੇ ਹਾਂ। ਮਾਰਕੀਟਿੰਗ ਅਤੇ ਸੇਲਜ਼ ਵਿੱਚ ਨਿਵੇਸ਼ ਕਰੋ। ਸੋ ਇਸ ਤੋਂ ਇਲਾਵਾ ਮਾਰਕੀਟਿੰਗ ਅਤੇ ਸੇਲਜ਼ ਗਰੋਥ ਨੂੰ ਵਧਾਉਣ ਅਤੇ ਨਵੇਂ ਗਾਹਕਾਂ ਨੂੰ ਆਕਰਸ਼ਿਤ ਕਰਨ ਦੀ ਕੁੰਜੀ ਹਨ। ਸੋ ਜੇ ਅਸੀਂ ਗਰੋਥ ਨੂੰ ਵਧਾਉਣਾ ਹੈ ਤਾਂ ਔਰ ਨਵੇਂ ਗਾਹਕਾਂ ਨੂੰ ਆਪਣੇ ਲਈ ਆਕਰਸ਼ਿਤ ਕਰਨਾ ਹੈ, ਤਾਂ ਉਹਦੇ ਲਈ ਮਾਰਕੀਟਿੰਗ ਅਤੇ ਸੇਲਜ਼ ਇਹ ਬਹੁਤ ਜ਼ਰੂਰੀ ਹਨ। ਸਾਡੀ ਮਾਰਕੀਟਿੰਗ ਦੀ ਟੀਮ ਜਿਹੜੀ ਹੈਗੀ ਹੈ, ਇੱਕ ਮਜ਼ਬੂਤ ਵਿਕਰੀ ਟੀਮ ਸਾਨੂੰ ਬਣਾਉਣ ਦੀ ਲੋੜ ਪਵੇਗੀ, ਜਿਹੜੀ ਕਿ ਸਾਡੀ ਮਾਰਕੀਟਿੰਗ ਸਾਡੇ ਲਈ ਮਾਰਕੀਟਿੰਗ ਦਾ ਕੰਮ ਕਰੇਗੀ ਅਤੇ ਸਾਡੇ ਬਿਜ਼ਨਸ ਨੂੰ ਵਧਾਉਣ ਵਿੱਚ ਜਾਂ ਫੈਲਾਉਣ ਵਿੱਚ ਮਦਦ ਕਰੇਗੀ। ਚੁਸਤ ਅਤੇ ਅਨੁਕੂਲ ਬਣੋ। ਜਿਵੇਂ ਤੁਸੀਂ ਆਪਣੇ ਬਿਜ਼ਨਸ ਨੂੰ ਮਾਪਦੇ ਹੋ, ਚੁਸਤ ਅਤੇ ਅਨੁਕੂਲ ਰਹਿਣਾ ਬਹੁਤ ਹੀ ਮਹੱਤਵਪੂਰਨ ਹੈ। ਇਸ ਦਾ ਮਤਲਬ ਹੈ ਨਵੇਂ ਵਿਚਾਰਾਂ ਲਈ ਖੁੱਲ੍ਹਾ ਹੋਣਾ, ਨਵੀਆਂ ਚੀਜ਼ਾਂ ਦੀ ਕੋਸ਼ਿਸ਼ ਕਰਨਾ, ਲੋੜ ਪੈਣ 'ਤੇ ਚੀਜ਼ਾਂ ਦਾ ਸੰਤੁਲਨ ਕਰਨਾ। ਯਾਦ ਰੱਖੋ, ਜੇ ਅਸੀਂ ਆਪਣੇ ਪ੍ਰੋਡਕਟ ਵਿੱਚ ਜਾਂ ਆਪਣੀਆਂ ਸਰਵਿਸਿਜ਼ ਵਿੱਚ ਕੋਈ ਨਵਾਂਪਣ ਨਹੀਂ ਲੈ ਕੇ ਆਉਂਦੇ, ਤਾਂ ਛੇਤੀ ਹੀ ਗਾਹਕ ਜਿਹੜੇ ਹੈਗੇ ਨੇ ਸਾਡੇ ਤੋਂ ਉਦਾਸ ਹੋ ਜਾਣਗੇ ਜਾਂ ਛੇਤੀ ਹੀ ਉਹਨਾਂ ਦਾ ਇੰਟਰਸਟ ਜੋ ਹੈ ਸਾਡੇ ਪ੍ਰੋਡਕਟ ਵਿੱਚ, ਉਹ ਖਤਮ ਹੋ ਜਾਏਗਾ। ਸੋ ਇਸ ਲਈ ਸਾਨੂੰ ਲਗਾਤਾਰ ਉਹਦੇ ਵਿੱਚ ਕੁਝ ਨਵਾਂਪਣ ਲਿਆਉਂਦੇ ਰਹਿਣਾ ਪਏਗਾ ਔਰ ਨਵਾਂਪਣ ਲਿਆਉਣ ਦੇ ਲਈ ਸਾਨੂੰ ਨਵੇਂ ਵਿਚਾਰਾਂ ਲਈ ਖੁੱਲ੍ਹਾ ਹੋਣਾ ਪਏਗਾ, ਨਵੇਂ ਵਿਚਾਰਾਂ ਨੂੰ welcome ਕਰਨਾ ਪਏਗਾ, ਨਵੀਆਂ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਨਵੀਆਂ ਚੀਜ਼ਾਂ ਬਣਾਉਣੀਆਂ ਪੈਣਗੀਆਂ ਅਤੇ ਲੋੜ ਪੈਣ 'ਤੇ ਚੀਜ਼ਾਂ ਦਾ ਸੰਤੁਲਨ ਵੀ ਕਰਨਾ ਪਏਗਾ। ਸੋ ਹਮੇਸ਼ਾ ਸਾਨੂੰ ਇਸ ਗੱਲ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਕਿ ਕੋਈ ਨਵਾਂ ਵਿਚਾਰ ਜੋ ਸਾਨੂੰ ਦਿੰਦਾ ਹੈ ਜਾਂ ਕੋਈ ਨਵੀਂ ਸਲਾਹ ਦਿੰਦਾ ਹੈ, ਤਾਂ ਉਸ ਨੂੰ ਅਸੀਂ ਆਪਣੇ ਪ੍ਰੋਡਕਟ ਵਿੱਚ ਜਾਂ ਆਪਣੇ ਸਰਵਿਸਿਜ਼ ਵਿੱਚ ਸ਼ਾਮਿਲ ਜ਼ਰੂਰ ਕਰਨਾ ਹੈ। ਬਿਜ਼ਨਸ ਸਕੇਲ ਕਰਨ ਲਈ ਸਾਵਧਾਨ ਯੋਜਨਾਬੰਦੀ ਅਤੇ ਅਮਲ ਦੀ ਲੋੜ ਪੈਂਦੀ ਹੈ। ਬਿਜ਼ਨਸ ਨੂੰ ਸਕੇਲ ਕਰਨਾ ਇੱਕ ਆਸਾਨ ਪ੍ਰਕਿਰਿਆ ਨਹੀਂ ਹੈ, ਇਹ ਇੱਕ ਗੁੰਝਲਦਾਰ ਪ੍ਰਕਿਰਿਆ ਹੈ ਅਤੇ ਇਸ ਨੂੰ ਫੈਲਾਉਣ ਦੇ ਵਾਸਤੇ ਸਾਨੂੰ ਬਹੁਤ ਸਾਵਧਾਨੀ ਨਾਲ ਯੋਜਨਾ ਬਣਾਉਣੀ ਪਵੇਗੀ ਅਤੇ ਉਸ ਯੋਜਨਾ ਦੇ ਉੱਪਰ ਅਮਲ ਵੀ ਲੈ ਕੇ ਆਉਣਾ ਪਏਗਾ। ਯਾਦ ਰੱਖੋ ਕਿ ਇਸ ਬਿਜ਼ਨਸ ਦੇ ਵਿੱਚ ਅਸੀਂ ਆਪਣਾ ਪੈਸਾ ਲਗਾਇਆ ਹੁੰਦਾ ਹੈ ਅਤੇ ਉਸ ਦੇ ਵਿੱਚ ਆਪਾਂ ਨੁਕਸਾਨ ਜੋ ਹੈ ਉਹ ਨਹੀਂ ਚਾਹਾਂਗੇ ਅਤੇ ਨਾ ਹੀ ਉਸ ਨੂੰ ਬਰਦਾਸ਼ਤ ਕਰ ਸਕਾਂਗੇ। ਸੋ ਇਸ ਵਿੱਚ ਸਮਾਂ ਅਤੇ ਮਿਹਨਤ ਲੱਗ ਸਕਦੀ ਹੈ, ਪਰੰਤੂ ਸਹੀ ਸਟ੍ਰੈਟਜੀ ਅਤੇ ਮਜ਼ਬੂਤ ਟੀਮ ਨਾਲ ਤੁਸੀਂ ਆਪਣੇ ਬਿਜ਼ਨਸ ਨੂੰ ਵਧਾ ਅਤੇ ਫੈਲਾ ਸਕਦੇ ਹੋ। ਸੋ ਸਾਨੂੰ ਆਪਣੀਆਂ ਸਟ੍ਰੈਟਜੀਆਂ 'ਤੇ ਨਜ਼ਰ ਮਾਰਨ ਦੀ ਲੋੜ ਹੈ, ਸਾਨੂੰ ਆਪਣੇ ਨਾਲ ਇੱਕ ਵਧੀਆ ਅਤੇ ਮਜ਼ਬੂਤ ਟੀਮ ਤਿਆਰ ਕਰਨ ਦੀ ਲੋੜ ਹੈ। ਧੰਨਵਾਦ।